ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਲੰਗੇਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ। ਅੱਜ ਦੀ ਵੀਡੀਓ 'ਚ ਦੋ ਐਨੀਮਲ ਸੇਲ ਆ, ਇੱਕ ਤੋਕੜ ਆ ਜੀ, ਇੱਕ ਗੱਬਣ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਦਾਂਗੇ ਜੀ। ਜਿਹੜਾ ਤੁਹਾਨੂੰ ਪਸੰਦ ਆਉਂਦਾ ਹੈ, ਤਸੱਲੀ ਪਰਖ ਤੁਸੀਂ ਕਰਨੀ ਆ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੈ ਜੀ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਦੀਪਾ ਵੀਰੇ, ਪਿੰਡ ਲੰਗੇਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
7659242643।
ਠੀਕ ਆ, ਪਹਿਲਾਂ ਜਿਹੜੀ ਵੀਡੀਓ ਪਾਈ ਵਿਕ ਗਿਆ ਮਾਲ ਜੀ ਉਹ?
ਹਾਂ ਹਾਂ ਵੀਰੇ, ਵਿਕ ਗਈ।
ਠੀਕ ਹੈ, ਇੱਕ ਨੰਬਰ ਬਾਈ ਤੋਕੜ ਤੋਂ ਸ਼ੁਰੂ ਕਰ ਲੈਨੇ ਆ। ਸੂਆ ਕਿੰਨਵਾਂ ਸੂਈ ਵੀ ਹੈ ਜੀ?
ਇਹ ਵੀਰੇ ਤੀਜੇ ਸੂਏ ਆ। ਦੂਜੇ ਸੂਏ ਨੂੰ ਮਤਲਬ ਕਿ ਗਾਂ ਗੱਭਣ ਹੋਊਗੀ।
ਕਿੰਨਾ ਟਾਈਮ?
ਮਤਲਬ ਦੂਜੇ ਸੂਏ, ਤੀਜੇ ਸੂਏ ਨੂੰ ਗਾਂ ਗੱਭਣ ਹੋਊਗੀ।
ਤੀਜੇ ਠੀਕ ਆ, ਦੂਜੇ ਸੂਏ ਸੂਈ ਵੀ ਹੈ, ਤੀਜੇ ਵਾਸਤੇ ਗੱਭਣ ਹੋਊਗੀ।
ਹਾਂ। ਹੂੰ।
ਠੀਕ ਆ, ਕਿੰਨੇ ਟਾਈਮ ਦੀ ਸੂਈ ਹੈ ਜੀ?
ਸੂਈ ਨੂੰ ਯਾਰ ਹੋ ਗਏ 2.5 ਕੁ ਮਹੀਨੇ। ਬੱਚਾ ਸੀਗਾ ਬਈ, ਬੱਚਾ ਆਪਾਂ ਲਿਆਂਦਾ ਨਹੀਂ, ਬੱਚਾ ਉੱਥੇ ਛੱਡ ਆਂਦਾ।
ਅੱਛਾ ਜੀ।
ਜਿਹਨਾਂ ਤੋਂ ਲਈ ਆ, ਬੱਚਾ ਸੀਗਾ ਨਾਲ, ਬਾਅਦ ਚ ਯਾਰ ਕੋਈ ਲਿਆਂਦਾ ਨਹੀਂ ਨਾਲ।
ਠੀਕ ਆ ਬਾਈ, AI ਵਗੈਰਾ ਤਾਂ ਨਹੀਂ ਹੋਈ ਜੀ?
ਹੋਈ ਆ ਵੀਰੇ, ਹੋ ਗਏ 12 ਕੁ ਦਿਨ ਹੋ ਗਏ, 12 13 ਦਿਨ।
ਠੀਕ ਆ ਬਾਈ, ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਹੈਗਾ ਯਾਰ 11 ਕਿਲੋ ਹੈਗਾ ਖੁੱਲਾ।
ਜੋਕ ਕੇ ਦੇ ਦਾਂਗੇ?
ਹਾਂ ਹਾਂ, ਕੋਈ ਚੱਕਰ ਜਮਾ ਓਕੇ ਵੀਰੇ, ਦੋ ਡੰਗ ਚੋ ਸਕਦੇ।
ਥਣਾ ਦੀ ਓਕੇ ਆ ਬਾਈ? ਠੀਕ ਠੀਕ ਆ, ਤੋਰ ਕੇ ਦਿਖਾ ਦੀ ਵੀਰ। ਦੂਜਾ ਸੂਆ ਸੂਈ ਹੋਈ ਆ ਜੀ, ਮਗਰ ਬਾਈ ਦੱਸਦਾ ਵੱਛਾ ਸੀਗਾ, ਆਪਾਂ ਲੈ ਕੇ ਨਹੀਂ ਆਂਦਾ ਕਿਉਂਕਿ ਬਾਈ ਬਾਅਦ ਚ ਕੋਈ ਅੱਗੇ ਲੈ ਕੇ ਨਹੀਂ ਜਾਂਦਾ। ਜਿਹੜਾ ਨੈਟ ਦੁੱਧ ਤਿਆਰ ਆ ਉਹ 11 ਕਿਲੋ ਆ। ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਚਾਹੇ ਛੇ ਚੋ ਲਿਓ। ਮੋੜ ਲਿਆ ਵੀਰ। ਬਾਕੀ ਸੋਹਣੀ ਫੇਸ ਕੁਆਲਿਟੀ ਆ ਜੀ, ਰੰਗ ਪ੍ਰਿੰਟ ਦੀ, ਕ੍ਰੋਸ ਪੈ ਜਾਂਦਾ, ਗਰਮੀਆਂ ਦਾ ਤੋਹਫਾ, ਗਰਮੀ ਘੱਟ ਮਨਾਊਗੀ ਤੇ ਫੈਟ ਚੰਗੀ ਆਉਂਦੀ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ ਆ, ਹੱਥੀ ਚਵਾਈ ਵਾਲਾ ਥਣ ਆ। ਮੈਂ ਹਰੇਕ ਵੀਡੀਓ 'ਚ ਬੇਨਤੀ ਕਰਦਾ, ਬਾਈ ਦੇ ਘਰੇ ਚਾਹੇ ਦੋ ਟਾਈਮ, ਚਾਰ ਟਾਈਮ, ਚਾਹੇ ਛੇ ਟਾਈਮ ਤਸੱਲੀ ਕਰ ਸਕਦਾ ਜੀ। ਵੀਡੀਓ ਬਣਾਉਣ ਦਾ ਸਮਾਂ 11 ਵੱਜ ਕੇ ਤੇ 46 ਮਿੰਟ ਹੋ ਗਏ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰੋ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਸੋਹਣਾ ਤਿਆਰ ਕੀਤਾ ਹੋਣਾ ਸੀਗਾ।
ਦੁੱਧ ਮੱਝਾਂ ਵਰਗਾ ਰੇਟ ਬਹੁਤ ਆਉਂਦਾ 48 49 ਰੁਪਏ ਰੇਟ ਆਉਂਦਾ ਡੇਅਰੀ ਦੇ।
ਕ੍ਰੋਸ ਪੈ ਜਾਂਦਾ। ਬਾਕੀ ਬਈ ਗਰਮੀ ਵੀ ਘੱਟ ਮਨਾਉਂਦੀ ਹੋਊਗੀ ਇਹ।
ਹੂੰ। ਹਾਂ, ਗਰਮੀ ਦਾ ਜਮੇ ਹੈ ਹੀ ਨਹੀਂ ਕੋਈ ਪਰਵਾਹ ਗਰਮੀ ਗੁਰਮੀ।
ਹਾਂ, ਸਹੀ ਗੱਲ ਆ ਜੀ, ਮੱਝਾਂ ਵਰਗੇ ਹੀ ਹੁੰਦੇ ਆ ਜਿਹਨੇ ਸਹੀ ਗੱਲ, ਥੋੜਾ ਪੈਸੇ ਲਾਉਣੇ ਆ ਉਹਨਾਂ ਲਈ ਵਧੀਆ ਚੀਜ਼ ਹੈ ਜੀ, ਕਿਉਂਕਿ ਦੁੱਧ ਵੀ ਬਾਈ ਬਹੁਤ ਆ 11 ਕਿਲੋ।
ਮੱਝਾਂ 'ਚ ਪਾਉਂਦੇ ਉਹ ਦੁੱਧ ਦਾ। ਬਹੁਤ ਵਧੀਆ ਚੀਜ਼ ਹੈ ਯਾਰ।
ਮੁੱਲ ਜਾਇਜ਼ ਆ ਬਾਈ ਇਹਦਾ?
ਹਾਂ। ਯਾਰ 25,000 ਦੀ ਦੇ ਦਾਂਗੇ ਆਪਾਂ।
ਮਾਣ ਤਾਨ ਹੋ ਜੂ?
ਇਹ ਚ ਬਾਹਲਾ ਹੈ ਨਹੀਂ ਯਾਰ।
ਠੀਕ ਹੈ, ਮਾੜਾ ਮੋਟਾ ਹੀ ਬਾਈ ਕਹਿੰਦਾ ਮਾਣ ਤਾਨ ਹੋਣਾ। ਮੁੱਲ ਜਮਾ ਜਾਇਜ਼ ਆ, ਦੁੱਧ ਜ਼ਰੂਰ 11 ਕਿਲੋ ਆ, ਦੋ ਟਾਈਮ ਚਾਰ ਟਾਈਮ ਚੋ ਲਿਓ, ਮੁੱਲ ਜਮਾ ਜਾਇਜ਼ 25,000 ਰੁਪਈਆ। ਬਾਕੀ ਮਾਣ ਤਾਨ ਬਾਈ ਕਹਿੰਦਾ ਜ਼ਰੂਰ ਕਰ ਦੇ।
ਦੁੱਧ ਯਾਰ ਘੱਟ ਗਈ, ਦੁੱਧ 12 13 ਕਿਲੋ ਸੀਗਾ, ਉੱਪਰਾ ਕਰ ਗਈ ਇੱਥੇ ਆ ਕੇ।
ਉਪਰਾ ਕਰ ਗਈ, ਨਵੇਂ ਥਾਂ ਦਾ ਬਾਈ ਕਰ ਜਾਂਦਾ।
ਹੂੰ।
ਬਾਕੀ ਬਾਈ ਸੇਵਾ ਵੱਧ ਗਈ, ਵੱਧ ਜੂ।
ਵੱਧ ਵਾਧੂ ਬਈ ਆਰਾਮ ਨਾਲ, ਚਾਰੂ ਬਥੇਰੀ ਆ।
ਜਿਹੜਾ ਆਪਣੇ ਘਰੇ ਤਿਆਰ ਆ ਉਹ ਆਪਾਂ 11 ਕਿਲੋ ਜੋਕ ਕੇ ਦੇਣਾਗਾ।
ਆਪਣੇ ਯਾਰ 11 ਕਿਲੋ ਹੈਗਾ ਖੁੱਲਾ, ਹਾਂ 12 ਹੋ ਸਕਦਾ, ਘੱਟ ਨਹੀਂ ਹੁੰਦਾ।
ਠੀਕ ਆ, ਬਾਕੀ ਬਈ ਅੱਗੇ ਸੇਵਾ ਵੱਧ ਗਈ, ਕਿਸੇ ਸੇਵਾ ਵਾਲੇ ਘਰੇ ਜਾ ਵੜੇ, ਹੋ ਸਕਦਾ ਕਿਲੋ ਖੰਡ ਹੋਰ ਵਧਾ ਜੇ।
ਹੂੰ ਹੂੰ ਵਾਧੂ ਵੀ ਬਈ, ਚਾਰੂ ਬਹੁਤ ਹੈਗਾ।
ਹਾਂਜੀ, 2 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜੇ ਸੂਏ ਨੂੰ ਗੱਭਣ ਹੈਗਾ, ਪਰ ਲਈ 5-6 ਦਿਨ।
ਠੀਕ ਆ ਬਾਈ, ਦਿਨ ਕਿੰਨੇ? 5-6 ਦਿਨ ਪਏ ਆ।
ਹਾਂ, ਦੁੱਧ 18-19 ਕਿਲੋ ਚਾਹੀਦਾ।
ਕਿੰਨਾ ਕੁ ਪਾਜੂ ਬਾਈ?
ਗਾਂ ਚੰਗੀ ਆ, ਥੱਲੋਂ ਵੀ ਬਥੇਰੀ ਚੰਗੀ ਆ।
ਸਹੀ, ਥਣਾਂ ਦੀ ਓਕੇ ਆ ਜੀ?
ਹਾਂ, ਥਣਾਂ ਦੀ ਓਕੇ ਆ।
ਕ੍ਰੋਸ ਅੰਗ ਹੀ ਇਹ ਲਈ ਫਿਰਦਾ ਬਾਈ, ਤੋੜ ਕੇ ਦਿਖਾ ਦੀ ਵੀਰ।
ਹਾਂ ਹਾਂ ਬਈ,
ਅੰਗ ਇਹ ਵੀ ਕ੍ਰੋਸ ਆ। ਹੁਣ ਦੇਖ ਲਓ ਤੁਸੀਂ ਧੁੱਪੇ ਖੜੀਆਂ, ਤੇ ਜੇ ਬਰੀਡ ਵਾਈਜ਼ ਹੁੰਦੀ ਤਾਂ ਹੁਣ ਨੂੰ ਬਾਈ ਵੱਜਣ ਲੱਗ ਜਾਣਾ ਸੀ ਉਹਨਾਂ ਨੇ।
ਗਰਮੀਆਂ 'ਚ ਯਾਰ ਇਹੀ ਚੀਜ਼ਾਂ ਵਧੀਆ। ਹਾਂ ਹਾਂ,
ਗਰਮੀ ਘੱਟ ਮਨਾਉਂਦੀਆਂ, ਜਿਹਨੇ ਘਰੇ ਪਸ਼ੂ ਰੱਖਣੇ ਆ ਉਹਨਾਂ ਲਈ ਤੋਹਫਾ ਹੀ ਆ ਜੀ। ਬਾਕੀ ਤਿਆਰੀ ਚੰਗੀ ਆ, ਦਿਨ ਹਜੇ 5-4 ਦਿਨ ਖੁੱਲੇ ਲੈ ਜੂਗੀ। ਬਾਕੀ ਬਈ ਪਸ਼ੂ ਦਾ 2-4 ਦਿਨ ਇੱਧਰ ਉੱਧਰ ਵੀ ਹੋ ਸਕਦੇ ਆ, ਪਹਿਲਾਂ ਵੀ ਸੂ ਸਕਦਾ, ਲੇਟ ਵੀ ਹੋ ਸਕਦਾ।
ਬਹੁਤ ਬਈ।
ਜਿਹੜੀ ਮੇਨ ਗੱਲ ਥਣਾਂ ਦੀ ਆ, ਓਕੇ ਆ, ਬੇਫਿਕਰ ਹੋ ਕੇ ਆਜੋ ਮੋੜ ਲਈ ਵੀਰ। ਬਾਕੀ ਦੁੱਧ ਇਹਦਾ ਵੀ ਮੱਝਾਂ ਵਰਗਾ ਹੀ ਹੋਣਾ, ਕਿਉਂਕਿ ਬਈ ਕ੍ਰੋਸ ਅੰਗ ਆ, ਥਣਾਂ ਦੇ ਸਾਈਜ਼ ਪੂਰੇ ਸੋਹਣੇ ਆ, ਕੱਲਾ ਕੱਲਾ ਨਿਖੜਵਾ, ਫੋਟ ਨਹੀਂ, ਸ਼ਾਂਖ ਨਹੀਂ ਕੋਈ, ਚਾਰ ਹੀ ਥਣ ਆ। ਤਿਆਰੀ ਬਹੁਤ ਚੰਗੀ ਆ ਜੀ, ਸੋਹਣਾ ਸ਼ਾਨਦਾਰ ਹਵਾਨਾ ਤਿਆਰ ਕਰਕੇ ਸੂਗੀ। ਆਪਾਂ ਨੇੜੇ ਤੋਂ ਤੁਹਾਨੂੰ ਥਣ ਵੀ ਚੈੱਕ ਕਰਵਾ ਦਾਂਗੇ ਜੀ ਤੇ ਹਵਾਨਾ ਵੀ ਚੈੱਕ ਕਰਵਾ ਦਾਂਗੇ। ਚੈੱਕ ਕਰੋ ਜੀ, ਕੱਲਾ ਕੱਲਾ ਥਣ ਨਿਖੜਵਾ, ਹੱਥੀ ਚਵਾਈ ਵਾਲਾ, ਸੀਲ ਸਲੱਗ ਪੂਰੀ ਆ ਬਾਈ।
ਸੀਲ ਵੀਰੇ ਦੋਨੇ ਹੀ ਬਹੁਤ ਆ।
ਠੀਕ ਆ ਜੀ, ਮੁੱਲ ਵੀ ਇਹਦਾ ਬਾਈ ਜਾਇਜ਼ ਆ ਜਮਾ ਜੀ।
ਇਹਦਾ ਯਾਰ 52,000 ਮੰਗਦੇ, ਮਾਣ ਤਾਣ ਕਰ ਦਾਂਗੇ।
ਠੀਕ ਆ ਜੀ, ਮੁੱਲ ਇਹਦਾ ਬਾਈ 52,000 ਰੁਪਈਆ ਕਰਦੇ ਆ। ਬਾਕੀ ਮਾਣ ਤਾਣ ਬਾਈ ਕਹਿੰਦਾ ਉਹਦੇ ਚ ਜ਼ਰੂਰ ਕਰ ਦਾਂਗੇ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਉਂਦਾ ਹੈ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਜੀ। ਧੰਨਵਾਦ।